ਪੀਣੇ ਦਾ ਨਹੀਂ ਸ਼ੌਕ ਉਹ ਕੀ ਬਾਤ ਹੈ ਭਾਈ ਹਾਏ ਪੀਣੇ ਦਾ ਨਹੀਂ ਸ਼ੌਕ ਲੋਕੀ ਆਖਦੇ ਸ਼ਰਾਬੀ ਪਰ ਤੇਰੀਆਂ ਦੁੱਖਾਂ ਦੇ ਸਤਾਏ ਗਏ ਪੀਣੇ ਆ ਖਾਰੇ ਕਦੋਂ ਦੇ ਮਰ ਮੁਕ ਜਾਂਦੇ ਪਰ ਤੇਰੀਆਂ ਚੋਕ ਲੋਕੀ ਆਖਦੇ ਸ਼ਰਾਬੀ ਸਾਦਾ ਬੜਕੇ ਤੇ ਤੇ ਪੀੜਾ ਦੀ ਮਜ਼ਾ ਨਹੀਂ ਸੁੱਖ ਦੀ ਰਹੀ ਤੂੰ ਸੁੱਖਾ ਮੇਰੇ ਲਈ ਹਜ਼ਾਰ ਹੋਏ ਸਾਦਾ ਬੜਕੇ ਤੇ ਤੇ ਪੀੜਾ ਦੀ ਮਜ਼ਾ ਨਹੀਂ ਸੁੱਖ ਦੀ ਰਹੀ ਤੂੰ ਸੁੱਖਾ ਮੇਰੇ ਲਈ ਹਜ਼ਾਰ ਨਹੀਂ उहो अॼु दतियूं अॼु बचे पीने आ पीदा शौक़ु लोकी आखजे शरबी